ਉਹ ਮੁੰਡਾ ਨਾ ਭਾਜੀ ਉਹਨਾਂ ਦਾ ਡੋਂਕਰਾਂ ਦਾ, ਉਹ ਸਮਾਨ ਜਿਹਾ ਚੱਕਣ ਲੱਗਾ। ਜਿੱਦਾਂ ਹੀ ਉਹ ਸਮਾਨ ਚੱਕਣ ਲੱਗਾ ਭਾਜੀ, ਤਾਂ ਉਹ ਗੁਰਦਾਸਪੁਰ ਵਾਲੇ ਮੁੰਡੇ ਨੇ ਨਾ ਉਹਨੂੰ ਏਦਾਂ ਜੱਫਾ ਪਾ ਲਿਆ ਗਲ ਤੋਂ ਉਹਦਾ, ਯਾਨੀ ਕਿ ਭਾਜੀ ਗਲ ਘੁੱਟ ਲਿਆ, ਆਪਣੇ ਏਦਾਂ ਕਲਾਵੇ ਦੇ ਵਿੱਚ ਲੈ ਲਿਆ। ਤਾਂ ਕਲਾਵੇ ਦੇ ਵਿੱਚ ਲੈ ਕੇ ਤਾਂ ਉਹਨੂੰ ਏਦਾਂ ਉਹਦਾ ਗਲ ਘੁੱਟ ਲਿਆ, ਤਾਂ ਉਹਨੂੰ ਛੱਡੇ ਨਾ। ਤਾਂ ਅਸੀਂ ਵੀ ਬਥੇਰਾ ਕਹੀਏ ਵੀ ਕੋਈ ਛੱਡ ਦੇ ਤੂੰ ਇਹਨੂੰ, ਤਾਂ ਨਾ ਏਦਾਂ ਕਰ ਵੀ ਇਹਨਾਂ ਨੇ ਆਪਾਂ ਨੂੰ ਮਾਰ ਦੇਣਾ।
ਹਾਂ ਜੀ।
ਤਾਂ ਉਹ ਕਹਿੰਦਾ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਨੂੰ ਹੁਣ ਮੈਂ ਕਹਿੰਦਾ ਜਾਨੋਂ ਮਾਰ ਦੇਣਾ, ਜਾਂ ਤਾਂ ਸਾਨੂੰ ਛੱਡ ਦੇਣਾ ਜਾਂ ਮੈਂ ਇਹਨੂੰ ਮਾਰ ਦੇਣਾ। ਤਾਂ ਜਾਨੂ ਜਿੱਦਾਂ ਭਾਜੀ ਉਹ ਮੁੰਡੇ ਨੂੰ ਜਿਹਨੂੰ ਫੜਿਆ ਸੀ, ਉਹ ਰੌਲਾ ਰੂਲਾ ਪਾਉਣ ਲੱਗ ਪਿਆ। ਤਾਂ ਉਹਨਾਂ ਦੇ ਨਾਲ ਦੇ ਬੰਦੇ ਸਾਰੇ ਇਕੱਠੇ ਹੋ ਕੇ ਕਮਰੇ ਵੱਲ ਨੂੰ ਆ ਗਏ, ਜਿਹੜੇ ਉੱਥੇ ਪੰਜ ਛੇ ਕੁ ਜਾਣੇ ਸੀਗੇ, ਯਾਨੀ ਕਿ ਰਹਿ ਗਏ।
ਠੀਕ ਆ ਬਾਈ।
ਤਾਂ ਉਹ ਉਹਨੂੰ ਕਹਿਣ ਵੀ ਇਹਨੂੰ ਛੱਡ ਦੇ, ਤਾਂ ਉਹ ਕਹਿੰਦਾ ਵੀ ਮੈਂ ਤਾਂ ਛੱਡਣਾ ਜਾਂ ਜੇ ਸਾਨੂੰ ਛੱਡੂਗੇ, ਨਹੀਂ ਤਾਂ ਮੈਂ ਇਹ ਮਾਰ ਦੇਣਾ ਮੁੰਡਾ। ਤਾਂ ਉਹ ਭਾਜੀ ਦੇਖ ਲਓ, ਇੰਨੇ ਨਿਰਦਈ ਸੀਗੇ ਨਾ ਭਾਜੀ ਉਹ ਲੋਕ। ਤਾਂ ਉਹਨਾਂ ਦਾ ਆਪਣਾ ਬੰਦਾ, ਉਹ ਆਪਣੇ ਬੰਦੇ ਨੂੰ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਮਾਰ ਦੇ ਤੂੰ ਇਹਨੂੰ, ਕਹਿੰਦੇ ਪਰ ਹੁਣ ਜੇ ਤੂੰ ਇਹਨੂੰ ਮਾਰ ਦੇ ਪਰ ਅਸੀਂ ਤੈਨੂੰ ਨਹੀਂ ਹੁਣ ਛੱਡਣਾ। ਤਾਂ ਉਹਨੂੰ ਏਦਾਂ ਗੱਲਾਂ ਗੁੱਲਾਂ ਦੇ ਵਿੱਚ ਪਾ ਕੇ ਭਾਜੀ ਇੱਕ ਜਾਣੇ ਨੇ ਕਿਆ ਕੀਤਾ, ਪਿਛਲੇ ਪਾਸਿਓਂ ਦੀ ਆ ਕੇ ਉਹਦੇ ਪਿਛਲੇ ਪਾਸੇ ਨਾ ਸਿਰ ਦੇ ਵਿੱਚ ਬੇਸਬਾਲ ਮਾਰਿਆ। ਜਿੱਦਾਂ ਭਾਜੀ ਉਹਦੇ ਸਿਰ 'ਚ ਬੇਸਬਾਲ ਜਿਹਾ ਮਾਰਿਆ, ਤਾਂ ਭਾਜੀ ਨਾਲੇ ਉਹਨੇ ਮੁੰਡੇ ਨੇ ਯਾਨੀ ਕਿ ਉਹ ਮੁੰਡਾ ਛੱਡ ਦਿੱਤਾ। ਜਿੱਦਾਂ ਉਹਨੇ ਮੁੰਡੇ ਨੇ ਛੱਡਿਆ, ਤਾਂ ਇੱਕ ਜਣਾ ਜਿਹੜਾ ਕੋਲ ਹੋਰ ਖੜਾ ਸੀ, ਉਹਨੇ ਨਾਲੇ ਆਪਣੇ ਉੱਥੇ ਪਿਸਟਲ ਕੱਢਿਆ, ਪਿਸਟਲ ਕੱਢ ਕੇ ਨਾਲੇ ਭਾਜੀ ਉਹਦੇ ਸਿੱਧਾ ਸਿਰ ਦੇ ਵਿੱਚ ਗੋਲੀ ਮਾਰੀ ਸਿੱਧੀ। ਜਿੱਦਾਂ ਭਾਜੀ ਉਹਦੇ ਸਿਰ 'ਚ ਗੋਲੀ ਮਾਰੀ, ਮੈਂ ਕਹਿੰਦਾ ਭਾਜੀ ਉਹ ਮੁੰਡੇ ਦੀ ਆਵਾਜ਼ ਵੀ ਨਹੀਂ ਨਿਕਲੀ, ਜਿੱਦਾਂ ਬਸ ਏਦਾਂ ਹੱਥ ਮਾੜੇ ਜਿਹੇ ਹੱਥ ਪੈਰ ਏਦਾਂ ਕੰਬਦੇ ਸੀਗੇ, ਬਸ ਜ਼ਮੀਨ ਤੇ ਡਿੱਗ ਪਿਆ।
ਹਾਂ ਜੀ।
ਤਾਂ ਜ਼ਮੀਨ ਤੇ ਡਿੱਗ ਪਿਆ, ਯਾਨੀ ਕਿ ਸਾਡੇ ਤੋਂ ਦੇਖ ਨਾ ਹੋਵੇ ਭਾਜੀ ਸਾਡਾ, ਯਾਨੀ ਕਿ ਇੰਨਾ ਕੁ, ਯਾਨੀ ਕਿ ਉਸ ਵੇਲੇ ਅੱਖਾਂ ਰੋਣਾ ਆ ਗਿਆ। ਤਾਂ ਅਸੀਂ ਬਥੇਰਾ ਉਹਨਾਂ ਦੀਆਂ ਮਿੰਨਤਾਂ, ਹੱਥ ਪੈਰ ਫੜੇ, ਬਥੇਰੇ ਮਿੰਨਤਾਂ ਕੀਤੀਆਂ ਵੀ ਭਾਜੀ ਇੱਕ ਵਾਰੀ ਇਹਨੂੰ ਮੁੰਡੇ ਨੂੰ ਬਚਾ ਲਓ, ਇੱਕ ਵਾਰੀ ਇਹਨੂੰ ਮੁੰਡੇ ਨੂੰ ਹਸਪਤਾਲ ਲੈ ਜਾਓ, ਵੀ ਚੱਲ ਗਲਤੀ ਹੋ ਗਈ, ਵੀ ਮੁੜ ਕੇ ਨਹੀਂ ਏਦਾਂ ਦੀ ਗਲਤੀ ਕਰੂਗਾ, ਵੀ ਇੱਕ ਵਾਰੀ ਇਹਦੀ ਜਾਨ ਬਚਾ ਲਓ।
ਹਾਂ ਜੀ।
ਤਾਂ ਉਹ ਕਹਿੰਦੇ ਵੀ ਅਸੀਂ ਇਹਨੂੰ ਗੋਲੀ, ਕਹਿੰਦਾ ਵੀ ਯਾਨੀ ਕਿ ਜੀਣ ਵਾਸਤੇ ਨਹੀਂ ਮਾਰੀ ਇਹਨੂੰ, ਕਹਿੰਦਾ ਮਾਰਨੇ ਨੂੰ ਮਾਰੀ, ਵੀ ਇਹਨੇ ਵੀ ਕੱਲ੍ਹ ਨੂੰ ਤੁਹਾਡਾ ਵੀ ਇਹੀ ਹਸ਼ਰ ਹੋਣਾ ਜੇ ਤੁਸੀਂ ਏਦਾਂ ਦੀ ਕੋਈ ਹਰਕਤ ਕੀਤੀ।
ਠੀਕ ਆ ਬਾਈ।
ਕੱਲ੍ਹ ਨੂੰ ਤੁਹਾਡੇ ਵੀ ਅਸੀਂ ਏਦਾਂ ਹੀ ਮਾਰਾਂਗੇ ਜੇ ਕੱਲ੍ਹ ਨੂੰ ਤੁਸੀਂ ਕੋਈ ਏਦਾਂ ਦੀ ਭੱਜਣ ਦੀ ਹਰਕਤ ਕੀਤੀ ਜਾਂ ਕੋਈ ਏਦਾਂ ਦੀ ਕੋਈ ਗਲਤੀ ਕੀਤੀ। ਤਾਂ ਚਲੋ ਜੀ ਅਸੀਂ ਜਿੱਦਾਂ ਚੁੱਪ ਕਰ ਗਏ ਫਿਰ। ਤਾਂ ਉਸ ਤੋਂ ਬਾਅਦ ਕੀ ਉਹਨਾਂ ਨੇ ਕੀ ਕੀਤਾ ਭਾਜੀ, ਜਿੱਦਾਂ ਸਾਨੂੰ ਸਾਡੇ ਸਾਹਮਣੇ ਦੋ ਜਾਣਿਆਂ ਨੇ ਭਾਜੀ ਉਹਨੂੰ ਲੱਤਾਂ ਤੋਂ ਫੜਿਆ, ਦੋ ਜਾਣਿਆਂ ਨੇ ਬਾਹਾਂ ਤੋਂ ਫੜਿਆ। ਜਿਹੜੀ ਸਾਡੇ ਕਮਰੇ ਦੇ ਵਿੱਚ ਵਿੰਡੋ ਸੀ, ਪਿਛਲੇ ਪਾਸੇ ਦਰਿਆ ਚੱਲਦਾ ਸੀਗਾ, ਪਾਣੀ ਜਿਹਾ ਚੱਲਦਾ ਸੀ, ਬਹੁਤ ਵੱਡਾ ਦਰਿਆ ਜਿਹਾ। ਉਹਨਾਂ ਨੇ ਕੀ ਕੀਤਾ ਭਾਜੀ, ਉੱਥੋਂ ਉੱਪਰੋਂ ਹੀ ਭਾਜੀ ਉਹ ਮੁੰਡੇ ਨੂੰ ਚੱਕ ਕੇ ਨਾ ਉਹ ਦਰਿਆ ਦੇ ਵਿੱਚ ਮਾਰਿਆ।
ਠੀਕ ਆ ਬਾਈ।
ਯਾਨੀ ਕਿ ਉਹ ਮੁੰਡੇ ਦੀ ਭਾਜੀ ਮੈਂ ਕਹਿੰਦਾ ਲਾਸ਼ ਵੀ ਨਹੀਂ ਲੱਭੀ ਹੋਣੀ। ਤਾਂ ਚਲੋ ਭਾਜੀ ਸਾਨੂੰ ਯਾਨੀ ਕਿ 2-3 ਦਿਨ ਤਾਂ ਭਾਜੀ ਨਾ ਤਾਂ ਸਾਡੇ ਤੋਂ ਕੋਈ ਰੋਟੀ ਪਾਣੀ ਖਾ ਹੋਵੇ ਨਾ ਕੋਈ।